ਨੇ। ਜੇ ਚਾਰ ਸਟੇਸ਼ਨ ਪਰੇ ਵੀ ਚਲੇ ਜਾਓਗੇ, ਤੁਰ ਕੇ ਫੇਰ ਆ ਜਾਓਗੇ। ਗੱਡੀ ਤਾਂ ਤੁਰੋਂ ਚੱਲਦੀ ਹੈ, ਇੱਧਰੋਂ ਇੱਧਰ ਤੱਕ ਚੱਲਦੀ ਹੈ ਨਾ, ਜਿੱਥੋਂ ਮਰਜ਼ੀ ਚੜ੍ਹ ਜਾਓ। ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਪਿੱਛੇ ਨੂੰ ਮੁੜ ਜਾਓਗੇ, ਫੇਰ ਆ ਜਾਓ। ਟ੍ਰੇਨ ਤੇ ਜਾਂ ਮਰਜ਼ੀ ਚੜ੍ਹ ਜਾਓ। ਚੜ੍ਹਨਾ ਇਸੇ ਟ੍ਰੇਨ ਪੈਣਾ ਸਾਰਿਆਂ ਨੂੰ। ਜੇ ਕਿਸੇ ਨੇ ਘਰ ਜਾਣਾ, ਭਾਣਾ ਮੰਨ ਕੇ ਜਾ ਹੋਊਗਾ, ਭਾਣਾ ਮੰਨੇ ਤੇ ਬਿਨਾਂ ਜਾ ਨਹੀਂ ਹੋਣਾ। ਜੇ ਇਹਦੇ ਲਈ ਇੱਥੇ ਹੀ ਲੱਗੇ ਰਹਿਣ ਤਾਂ ਜੂਨੀਆਂ ਹੋਰ ਬਥੇਰੀਆਂ ਨੇ ਕੁੱਤੇ ਬਿੱਲਿਆਂ ਦੀਆਂ ਥੱਲੇ। ਕੋਈ ਜ਼ਰੂਰੀ ਨਹੀਂ ਤੁਹਾਨੂੰ ਆਦਮੀ ਦੀ ਜੂਨ ਮਿਲੇਗਾ ਉਹਨੂੰ। ਕੋਈ ਜ਼ਰੂਰੀ ਨਹੀਂ ਹੈ ਵੀ ਇਸੇ ਘਰ 'ਚ ਜਨਮ ਮਿਲੇ ਜਿਹੜੇ ਚੱਜ ਹੈ। ਆਦਮੀ ਵੀ ਬਣਾ ਤਾਂ ਖਬਰਾਂ ਕਿੰਨਾ ਕੋਈ ਗਰੀਬ ਬਣਾ ਦੇਵੇ। ਬਹੁਤ ਅਮੀਰ ਨੂੰ ਬਹੁਤ ਗਰੀਬ ਵੀ ਤਾਂ ਬਣਾਇਆ ਜਾ ਸਕਦਾ। ਤੇ ਜਨਮ ਲੈਣ ਦੇ ਬਾਅਦ ਤਾਂ ਸਾਨੂੰ ਪਤਾ ਹੀ ਨਹੀਂ ਕਿ ਕੌਣ ਕਿੱਥੋਂ ਆਇਆ ਹੈ। ਇਹ ਗੱਲ ਦਾ ਜਦੋਂ ਭੇਤ ਖੁੱਲਣ ਲੱਗਦਾ, ਫਿਰ ਕੰਮ ਦਾ ਵੀ ਫੂਕ ਨਿਕਲਦੀ ਸਾਰੇ ਜੇ ਉਸੇ ਅਤਿਅੰਤ ਗਰੀਬ ਦੇ ਪੈਦਾ ਕਰਤਾ ਜਿਹਨੂੰ ਸਿਆਣਦਾ ਹੀ ਨਹੀਂ। ਹੁਣ ਤੂੰ ਆਤਮਾ ਹੀ ਆ ਨਾ, ਕੱਢ ਕੇ ਜਿੱਥੇ ਮਰਜ਼ੀ ਪਾ ਦੇਵੇ ਉਹ। ਪਾਉਣਾ ਤਾਂ ਆਤਮਾ ਨੂੰ ਹੀ ਹੈ, ਸਰੀਰ ਤਾਂ ਮਿੱਟੀ ਮਿੱਟੀ 'ਚ ਰਲ ਜਾਣੀ ਹੈ। ਜਿਨ੍ਹਾਂ ਦਾ ਲੁੱਟ ਕੇ ਖਾਧਾ ਜੇ ਉਧਰੇ ਪਾਤਾ, ਵੀਹ ਤੀਹ ਜਨਮ ਵੀ ਇਧਰੇ ਲੈ, ਹੁਣ ਤੈਨੂੰ ਪਤਾ ਲੱਗੇ ਵੀ ਗਰੀਬੀ ਕੀ ਹੁੰਦੀ ਹੈ। ਇਹ ਪਤਾ ਨਹੀਂ, ਜਦੋਂ ਪਤਾ ਲੱਗਦਾ ਨਾ, ਸਮਝ ਆਉਂਦੀ ਇਸ ਗੱਲ ਦੀ, ਕੰਮ ਜਾਂਦਾ। ਜਦੋਂ ਇਹ ਗੱਲਾਂ ਦੀ ਸਮਝ ਆਉਂਦੀ ਵੀ ਇਹ ਗਰੀਬ ਕਿਉਂ ਨੇ, ਇਹਨਾਂ ਨੇ ਕੁਝ ਮਾੜੇ ਕਰਮ ਕੀਤੇ ਨੇ, ਕੁਝ ਗਲਤੀਆਂ ਕੀਤੀਆਂ ਨੇ, ਦੁੱਖ ਦਾਰੂ ਇਹਨਾਂ ਨੂੰ ਦਵਾ ਦਿੱਤੀ ਹੈ, ਦੁੱਖ ਇਹਨਾਂ ਨੂੰ ਦੁੱਖ ਦਵਾ ਦਿੱਤੀ ਹੋਈ ਹੈ, ਹੰਕਾਰ ਦੀ ਦਵਾਈ ਹੈ।
ਤਪ ਤਾਪਸ ਸਰਬ ਜਲੇ ਰੂ ਥਲੰ।
ਜਲੇਰੂ ਥਲੇ, ਜਲੇਰੂ ਰਾਰੇ ਨੂੰ ਔਕੜ ਹੈ।
ਤਪ ਤਾਪਸ ਸਰਬ ਜਲੇ ਰੂ ਥਲੰ।
ਇਧਰ ਕੀ ਕਰ ਰਹੇ ਨੇ ਲੋਕ? ਲੋਕ ਕੀ ਕਰਨ ਲੱਗੇ ਹੋਏ ਨੇ? ਤਪ ਤਾਪਦੇ ਨੇ, ਤਪ ਕਰਨ ਲੱਗੇ ਹੋਏ ਨੇ। ਉਹ ਗਿਆਨ ਵਾਲੇ ਪਾਸੇ ਫੇਰ ਹੀ ਲੱਗੇ ਹੋਏ ਲੋਕ। ਗੱਲ ਉੱਥੇ ਹੀ ਆ ਗਈ। ਆਪਣੇ ਏਰੀਏ ਦੇ ਵਿੱਚ ਰਹਿ ਕੇ ਜਪਣ ਨਹੀਂ ਲੱਗੇ ਹੋਏ। ਮਨ ਨੂੰ ਜਿੱਤਣ ਦਾ ਜਿਹੜਾ ਵਿਧੀ ਹੈ ਉਹ ਉਹਨੂੰ ਸਮਝਣ ਨਹੀਂ ਲੱਗੇ ਹੋਏ, ਜਾਣਨ ਨੂੰ ਲੱਗੇ ਹੋਏ ਲੋਕ। ਤਪ ਤਾਪਣ ਲੱਗੇ ਹੋਏ ਨੇ। ਤਪ ਤਾਪਣਾ ਜਿਹੜਾ ਮਨ ਮਤ ਦੀ ਭਗਤੀ ਹੈ, ਜਿਹੜੀ ਮਨ ਨੂੰ ਚੰਗੀ ਲੱਗੇ ਭਗਤੀ ਉਹ ਕਰਾਂਗੇ ਨਾ ਆਪਾਂ, ਆਪਣੇ ਮਨ ਨੂੰ ਚੰਗੀ ਲੱਗੇ, ਉਹਦੇ ਨਾਲ ਮਨ ਮਜ਼ਬੂਤ ਹੁੰਦਾ। ਮਨ ਮਜ਼ਬੂਤ ਹੋਊ, ਹੰਕਾਰ ਵਧੂਗਾ।
ਮਨ ਮਜ਼ਬੂਤ ਹੋ, ਹੰਕਾਰ ਵਧੂਗਾ। ਤਪ ਤਪ ਹੈ
ਤਪ ਤਾਪਸ ਸਰਬ ਜਲੇ ਰੂ ਥਲੰ।
ਜਲੇਰ ਥਲ, ਜਲ ਔਰ ਥਲ ਦੇ ਵਿੱਚ ਅਰ ਲਫ਼ਜ਼ ਹੈ, ਉਹ ਰਾਰਾ ਕੱਲਾ ਹੈ, ਸ਼ਾਰਟ ਕਰਤਾ। ਜਲ ਔਰ ਥਲ ਦੇ ਵਿੱਚ ਕੋਈ ਪਾਣੀ 'ਚ ਬੈਠ ਕੇ ਤਪ ਕਰਦਾ, ਕੋਈ ਪਹਾੜਾਂ ਤੇ ਧਰਤੀ ਤੇ ਬੈਠ ਕੇ ਤਪ ਕਰਦਾ। ਤਪ ਕਰਨ ਲੱਗੇ ਨੇ ਲੋਕ ਸਾਰੇ। ਆ ਤਪ ਨੂੰ ਬੜਾ ਚੰਗਾ ਸਮਝਦੇ ਨੇ, ਤਪਸਥਾਨ ਬਣਾਉਂਦੇ ਨੇ। ਉਹ ਟੱਕੀ ਵਾਲੇ ਨੇ ਵੀ ਬਣਾਇਆ ਸੀ ਤਪ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਤਪ ਜਿਹੜਾ ਹੁੰਦਾ ਹੰਕਾਰ ਦਾ ਪ੍ਰਤੀਕ ਹੁੰਦਾ। ਇਹਨਾਂ ਨੂੰ ਤਾਂ ਇੰਨਾ ਹੀ ਨਹੀਂ ਪਤਾ ਵੀ ਤਪ ਗੁਰਮਤਿ ਤਪ ਖੰਡਨ ਕੀਤਾ ਹੋਇਆ, ਮਾਲਾ ਵਾਲਾ ਜਪ ਵੀ ਖੰਡਨ ਕੀਤਾ ਹੋਇਆ। ਇੱਕ ਜਪ ਤਪ ਖੰਡਨ ਹੈ, ਇੱਕ ਜਪ ਤਪ ਮੰਡਣ। ਅਸਲੀ ਜਪ ਤਪ ਕੀ ਹੈ ਦੱਸਿਆ ਹੋਇਆ, ਨਕਲੀ ਜਪ ਤਪ ਛੱਡੇ ਛੱਡਣ ਨੂੰ ਕਹੇ ਹੋਏ ਨੇ। ਮਨਮੁਖਾਂ ਨੇ ਜਪ ਤਪ ਬਣਾਏ ਹੋਏ ਨੇ, ਛੱਡਣ ਨੂੰ ਕਹੇ ਹੋਏ ਨੇ। ਜਿਹੜਾ ਪਰਮੇਸ਼ਰ ਨੇ ਦੱਸਿਆ ਜਪ ਤਪ ਉਹ ਮੰਨਣ ਨੂੰ, ਉਹ ਕਰਨ ਨੂੰ ਕਿਹਾ ਹੋਇਆ। ਡੁਪਲੀਕੇਟ ਚੀਜ਼ਾਂ ਛੱਡ ਦੇਣੀਆਂ ਨੇ ਧਰਮ ਦੀਆਂ, ਅਸਲੀ ਲੈ ਲੈਣੀਆਂ ਨੇ।
ਧਨ ਉਚਰਤ ਇੰਦਰ ਕੁਬੇਰ ਬਲੰ।
ਕੁਬੇਰ ਕੁਬੇਰ ਹੁੰਦਾ ਦੁਨੀਆ ਦੇ ਸਭ ਤੋਂ ਧਨਾਢ ਆਦਮੀ ਨੇ, ਜਿਹੜੇ ਵੱਡੇ ਵੱਡੇ ਧਨਾਢ ਆਦਮੀ ਨੇ ਉਹ ਕੁਬੇਰ ਨੇ। ਜਿਹੜੇ ਬੜੇ ਬੜੇ ਰਾਜੇ ਨੇ ਉਹ ਇੰਦਰ ਨੇ, ਉਹ ਵੀ ਤੈਨੂੰ ਧੰਨ ਧੰਨ ਕਹਿੰਦੇ ਨੇ। ਕੱਲੇ ਧੰਨ ਧੰਨ ਕਹਿਣ ਨਾਲ ਤਾਂ ਗੱਲ ਨਹੀਂ ਬਣਨੀ। ਇਹਦਾ ਮਤਲਬ ਕੁਬੇਰ ਦੀ ਪੈਸੇ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੈ। ਕੁਬੇਰ ਉਹਨੂੰ ਖਰੀਦ ਨਹੀਂ ਸਕਦਾ। ਕੁਬੇਰ ਉਹਨੂੰ ਇਹ ਸਮਝਦਾ ਮੇਰੇ ਨਾਲੋਂ ਕਿਤੇ ਪੈਸਾ ਉਹਦੇ ਕੋਲ ਜ਼ਿਆਦਾ, ਸਾਰਾ ਉਹਦੇ ਵੱਸ ਵਿੱਚ ਹੈ। ਜਿਹੜਾ ਰਾਜਾ ਹੈ ਉਹ ਸਮਝਦਾ ਵੀ ਮੇਰੇ ਵੱਸ ਤੋਂ ਬਾਹਰ ਹੈ। ਉਹ ਧੰਨ ਧੰਨ ਕਹਿ ਰਹੇ ਨੇ। ਨਾ ਤਾਂ ਤੁਸੀਂ ਕੁਬੇਰ ਬਣ ਸਕਦੇ ਹੋ ਤਪ ਨਾਲ, ਨਾ ਤੁਸੀਂ ਇੰਦਰ ਵਰਗਾ ਰਾਜ ਬਣ ਸਕਦੇ ਹੋ। ਜੇ ਬਣ ਵੀ ਜਾਵੋ ਫਿਰ ਵੀ ਤੁਹਾਨੂੰ ਉਸ ਨੂੰ ਕਹਿਣਾ ਪਊਗਾ। ਜੇ ਬਣ ਵੀ ਜਾਵੋ ਰਾਜ ਲੈ ਕੇ ਫਿਰ ਵੀ ਤੁਹਾਨੂੰ ਉਸ ਨੂੰ ਕਹਿਣਾ ਪਊ। ਪਹਿਲਾਂ ਹੀ ਉਹਦੇ ਨਾਲ ਜੁੜ ਜਾਓ, ਪਹਿਲਾਂ ਹੀ ਦੂਆ ਦੂਆ ਰਾਹ ਅਖਤਿਆਰ ਕਰ ਲਓ। ਜਪ ਵਾਲਾ ਤਪ ਵਾਲਾ ਕਿਉਂ ਕਰਨਾ? ਇਹ ਮਤਲਬ ਹੈ ਇਹਦਾ। ਦੂਈ ਪੰਕਤੀ ਦਾ ਮਤਲਬ ਇਹ ਹੈ ਕਿ ਉਹ ਧੰਨ ਧੰਨ ਕਹਿੰਦੇ ਨੇ ਤਪ ਕਰਕੇ ਜੇ ਉਧਰ ਨੂੰ ਜਾਣਾ ਹੈ, ਰਾਜਾ ਬਣਨਾ ਹੈ ਜਾਂ ਇਹਨਾਂ ਧਨਵਾਨ ਬਣਨਾ, ਦੋ ਹੀ ਡਿਮਾਂਡਾਂ ਨੇ ਆਦਮੀ ਦੀਆਂ, ਹੋਰ ਕੀ ਡਿਮਾਂਡਾਂ ਨੇ ਤਪ ਦੇ ਵਿੱਚੋਂ। ਫੇਰ ਵੀ ਤੁਹਾਨੂੰ ਉਸ ਨੂੰ ਕਹਿਣਾ ਪੈਣਾ। ਉਹ ਕਹਿ ਰਹੇ ਨੇ ਕਿਉਂ ਉਹ ਰਾਹ ਜਾਂਦੇ ਹੋ, ਕੀ ਫਾਇਦਾ ਉਸ ਰਾਹ ਜਾਣ ਦਾ? ਉੱਥੇ ਆ ਕੇ ਵੀ ਉਹੀ ਗੱਲ ਹੈ, ਉੱਥੇ ਆ ਕੇ ਵੀ ਹੱਥ ਖੜੇ ਕਰਨੇ ਪੈਣੇ ਨੇ। ਹੁਣੇ ਹੱਥ ਖੜੇ ਕਰ ਦੋ। ਹਾਂਜੀ,
ਅਨਖੇਦ ਸਰੂਪ ਅਭੇਦ ਅਭੇਉ।
ਕਿਉਂਕਿ ਅਨਖੇਦ ਸਰੂਪ ਹੈ ਉਹਦਾ। ਕੁਬੇਰ ਨੂੰ ਖੇਦ ਹੈ, ਡਰ ਭੈ ਹੈ। ਰਾਜਾ ਇੰਦਰ ਨੂੰ ਡਰ ਭੈ ਹੈ, ਰਾਜੇ ਨੂੰ ਵੀ ਡਰ ਪਾਇਆ ਤੇ ਨਾੜੇ ਨੂੰ ਡਰ ਡਰ ਪਾਇਆ, ਦੋਹਾਂ ਨੂੰ ਡਰ ਪਾਇਆ, ਪਰ ਉਹਨੂੰ ਡਰ ਪਾਇਆ ਕੋਈ ਨਹੀਂ, ਤਾਂ ਕਹਿੰਦੇ ਨੇ ਬੇਅੰਤ ਤੂੰ। ਜਿਹਦੇ ਅੰਦਰ ਡਰ ਪਾਇਆ ਕੋਈ ਨਹੀਂ, ਉਹ ਧੰਨੇ ਹਨ। ਪੈਸਾ ਸਾਰਾ ਉਹਦਾ ਹੀ ਹੈ, ਸਾਰੀਆਂ ਧਰਤੀਆਂ ਉਹਦੀਆਂ ਨੇ, ਸਭ ਕੁਝ ਉਹਦਾ ਹੈ, ਡਰ ਭੈ ਕੋਈ ਨਹੀਂ। ਐਸਾ ਰਾਜਾ ਕੋਈ ਨਹੀਂ ਹੋ ਸਕਦਾ, ਐਸਾ ਆਦਮੀ ਕੋਈ ਨਹੀਂ ਹੋ ਸਕਦਾ ਡਰ ਭੈ ਤੋਂ ਰਹਿਤ ਹੋਵੇ। ਫਿਰ ਕਿਸੇ ਦੀ ਪਕੜ 'ਚ ਨਹੀਂ ਆਉਂਦਾ, ਹਰ ਥਾਂ ਹਾਜ਼ਰ ਹੈ, ਹਰ ਥਾਂ ਹਾਜ਼ਰ ਹੈ, ਪਕੜ 'ਚ ਕਿਸੇ ਦੀ 'ਚ ਨਹੀਂ ਆਉਂਦਾ। ਕੋਈ ਗ੍ਰਿਫਤਾਰ ਨਹੀਂ ਕਰ ਸਕਦਾ, ਫੜ ਨਹੀਂ ਸਕਦਾ, ਕੋਈ ਲੜ ਨਹੀਂ ਸਕਦਾ, ਹੁਕਮ ਨੂੰ ਕੋਈ ਮੋੜ ਨਹੀਂ ਸਕਦਾ, ਉਹਦਾ ਕੋਈ ਇਲਾਜ ਨਹੀਂ ਸਾਡੇ ਕੋਲ। ਜਿਆਦਾ ਸਮਝ ਆਉਂਦੀ ਹੈ ਫਿਰ ਬੇਅੰਤ ਬੇਅੰਤ ਫੇਰ ਕਹਿੰਦੇ ਨੇ। ਹਾਂ,
ਅਨਖੇਦ ਸਰੂਪ ਅਭੇਦ ਅਭਿਅੰ।
ਅਭੇਦ ਹੈ, ਉਹ ਭੇਦ ਹੈ, ਵੈਸੇ ਨਹੀਂ ਭੇਦਭਾਵ ਨਹੀਂ ਕਿਸੇ ਨਾਲ ਕਰਦਾ ਹੈਗਾ, ਭੇਦਭਾਵ ਨਹੀਂ ਕਿਸੇ ਨਾਲ ਕਰਦਾ। ਕਿਸੇ ਨੂੰ ਇਹ ਨਹੀਂ ਸਮਝਦਾ ਵੀ ਆ ਮੇਰਾ, ਦੇਖੋ ਰਾਜਾ ਵੀ ਸਮਝੂ ਮੇਰਾ ਤੇਰਾ, ਧਨਾਢ ਵੀ ਸਮਝੂ ਮੇਰਾ ਤੇਰਾ, ਉਹ ਨਹੀਂ ਕਿਸੇ ਨੂੰ, ਉਹ ਸਭ ਉਹਦਾ ਹੀ ਨੇ। ਅਭੇਦ ਹੈ,
ਅਭਿਅੰ।
ਨਾ ਉਹਨੂੰ ਭੈ ਕਿਸੇ ਦੀ, ਭੈ ਤੇ ਰਹਿਤ ਹੈ, ਭੈ ਤੇ ਰਹਿਤ ਹੈ। ਕਈ ਤਾਂ ਭੈ ਮੰਨ ਕੇ ਆਪਣਾ ਬਣਾਉਂਦੇ ਨੇ ਨਾ ਵੀ ਇਹ ਜੇ ਮਿਨਿਸਟਰ ਵਿਗੜ ਗਿਆ ਆਪਣੀ ਜਾਂਦੀ ਰਹੂਗੀ ਹਕੂਮਤ, ਉਹ ਤੋਂ ਡਰਦੇ, ਉਹਦੇ ਨਾਲ ਪ੍ਰੇਮ ਕਰਦੇ ਨੇ। ਡਰਦੇ ਵੀ ਤਾਂ ਹੈ, ਗਰਜ ਕਹਿੰਦੇ ਗੁੜ ਨਾਲੋਂ ਮਿੱਠੀ ਹੁੰਦੀ ਹੈ, ਗਰਜ ਹੈ, ਗਰਜ ਤਾਂ ਗੁੜ ਨਾਲੋਂ ਮਿੱਠੀ ਹੈ, ਉਹਨੂੰ ਗਰਜ ਨਹੀਂ ਹੈ ਕਿਸੇ ਤੇ ਹੀ, ਇਸ ਕਰਕੇ ਉਹਨੂੰ ਡਰ ਨਹੀਂ ਹੈ। ਸਭ ਨੂੰ ਉਹਦੇ ਤੱਕ ਗਰਜ ਹੈ, ਉਹਨੂੰ ਕਿਸੇ ਤੇ ਗਰਜ ਨਹੀਂ। ਜੇ ਗਰਜ ਨਹੀਂ ਤਾਂ ਡਰ ਵੀ ਕੋਈ ਨਹੀਂ।
ਅਨਖੰਡ ਅਭੂਤ ਅਛੇਦ ਅਛਯੰ।
ਅਨਖੰਡ ਹੈ, ਕੋਈ ਉਹਦਾ ਟੁਕੜਾ ਨਹੀਂ ਕੱਟ ਸਕਦਾ, ਖੰਡ ਨਹੀਂ ਕਰ ਸਕਦਾ, ਖੰਡਨ ਉਹਦਾ ਮਨ ਖੰਡਨ ਨਹੀਂ ਹੁੰਦਾ, ਅਨਖੰਡ ਹੈ।
ਅਭੂਤ।
ਦੇਖੋ ਆਤਮਾ ਨੂੰ ਇੱਕ ਹੋਏ ਨੂੰ ਖੰਡ ਕੋਈ ਨਹੀਂ ਕਰ ਸਕਦਾ ਤੋੜ, ਇਹ ਆਪਣੇ ਆਪ ਹੀ ਟੁੱਟਦਾ, ਆਪਣੇ ਆਪ ਚਾਹੇ ਆਪਣੇ ਆਪ ਨੂੰ ਖੰਡਨ ਕਰ ਲਵੇ, ਕੋਈ ਨਹੀਂ ਕਰ ਸਕਦਾ। ਅਨਖੰਡ ਹੈ,
ਅਭੂਤ।
ਅਭੂਤ ਹੈ। ਆਹ ਮਾਇਆ ਦਾ ਸਰੀਰ ਨਹੀਂ ਹੈ ਉਹਦਾ, ਮਾਇਆ ਨਾਲ ਕੋਈ ਲਿੰਕ ਨਹੀਂ, ਮਾਇਆ ਦਾ ਕੋਈ ਸਰੀਰ ਨਹੀਂ ਹੈ ਉਹਦਾ, ਅਭੂਤ ਹੈ, ਅਛੇਦ ਹੈ, ਕੋਈ ਉਹ ਸੁਰਾਖ ਨਹੀਂ ਕਰ ਸਕਦਾ, ਛੇਦ ਨਹੀਂ ਸਕਦਾ, ਕੱਟ ਨਹੀਂ ਸਕਦਾ, ਵੱਢ ਨਹੀਂ ਸਕਦਾ,
ਅਛੇਦ। ਅਛਯੰ।
ਨਾ ਉਹਦੀ ਮੌਤ ਹੁੰਦੀ ਹੈ।
ਨਾ ਉਹਦੀ ਰੋਸ਼ਨੀ ਘਟਦੀ ਹੈ, ਰੋਸ਼ਨੀ ਨੂੰ ਕੋਈ ਢੱਕ ਨਹੀਂ ਸਕਦਾ, ਉਹ ਗੁਪਤ ਨਹੀਂ ਕਰ ਸਕਦਾ ਕੋਈ ਉਹਨੂੰ। ਕੋਈ ਐਸੀ ਬੜੀ ਵੱਡੀ ਚੀਜ਼ ਨਹੀਂ ਹੈ ਜਿਹੜੀ ਉਹਨੂੰ ਢੱਕ ਦੇਵੇ, ਜਾਂ ਕੋਈ ਐਸੀ ਬੜੀ ਭੈ ਨਹੀਂ ਜਿਹੜੀ ਉਹਦੀ ਲਾਈਟ ਘਟਾ ਦੇਵੇ। ਅੱਛਾ ਹੈ, ਉਹ ਤਾਂ ਕਿਸੇ ਦਾ ਪ੍ਰਭਾਵ ਪੈਂਦਾ ਹੀ ਨਹੀਂ। ਛਾਇਆ ਹੁੰਦਾ ਕਿਸੇ ਦਾ ਪ੍ਰਭਾਵ ਪੈ ਜਾਣਾ, ਚੰਗਾ ਜਾਂ ਮਾੜਾ, ਕੋਈ ਪ੍ਰਭਾਵ ਨਹੀਂ ਹੁੰਦਾ ਕਿਸੇ ਦਾ।
ਅਨਕਾਲ ਅਪਾਲ ਦਿਆਲ ਸੁਅੰ।
ਅਨਕਾਲ ਹੈ, ਕਾਲ ਤੋਂ ਪਰੇ ਹੈ, ਕਾਲ ਨਹੀਂ ਹੁੰਦਾ ਉਹਦਾ, ਕਾਲ ਦਾ ਉਹ ਤਾਂ ਕੋਈ ਅਸਰ ਨਹੀਂ, ਸਮੇਂ ਦਾ ਕੋਈ ਅਸਰ ਨਹੀਂ, ਜੋਤ ਹੈ, ਜੋਤ ਦਾ ਕੀ ਅਸਰ। ਅਨਕਾਲ
ਅਪਾਲ
ਅਪਾਲ ਹੈ, ਕੋਈ ਉਹਦੀ ਪਾਲਣਾ ਨਹੀਂ ਕਰਦਾ। ਪਾਲਣਾ ਕਰ, ਪਾਲਣਾ ਤਾਂ ਉਹਦੀ ਕਰੇ ਜੇ ਸਰੀਰ ਹੋਵੇ ਕੋਈ, ਸਰੀਰ ਤਾਂ ਹੈ ਉਹ ਨਹੀਂ।
ਦਿਆਲ ਸੁਅੰ ਸੁਅੰ।
ਦਿਆਲ ਹੈ ਸਭ ਤੇ। ਹਾਂ, ਅੰਗ ਦਾ ਮਤਲਬ ਹੈ ਕਿ ਸਾਰਿਆਂ ਦੀ ਸ੍ਰਿਸ਼ਟੀ ਦਾ ਪ੍ਰਾਣ ਆਧਾਰ ਹੈ, ਸਾਰਿਆਂ ਦੇ ਅੰਦਰ ਸਵਯੰ ਦਾ ਹੀ ਚਾਨਣ ਹੈ ਉਹਦਾ, ਤੇ ਇਹਦੇ ਚਾਨਣ ਸਭ ਹੈ, ਚਾਨਣ ਉਹਦਾ ਹੀ ਚਾਨਣ ਹੈ, ਉਹਦੀ ਰੋਸ਼ਨੀ ਹੈ, ਇੱਕੋ ਰੋਸ਼ਨੀ ਹੈ ਸਾਰਿਆਂ ਦੇ ਅੰਦਰ।
ਚਾਨਣ ਹੋਇਆ
ਜ਼ਮੀਨ ਜਮਾ ਕੇ ਵਿਖੇ ਸਮਸਤ ਜੋਤ ਏਕ ਹੈ, ਬਾੜ ਹੈ ਨ ਘਾਟ ਹੈ ਨ ਘਾਟ ਵਾੜ ਹੋਤ।
ਬਹੁਤ
ਇੱਕ ਦਾ ਹੀ ਚਾਨਣ ਹੈ ਸਭ ਦੇ ਅੰਦਰ, ਇੱਕ ਦਾ ਚਾਨਣ ਇੱਕੋ ਜਿਹਾ ਹੀ ਹੁੰਦਾ, ਕੋਈ ਫਰਕ ਨਹੀਂ ਹੁੰਦੀ ਇਹਦੇ 'ਚ। ਹਾਂ,
ਜਹ ਠੱਟਿਯੰ ਮੇਰ ਆਕਾਸ਼ ਭੁਅੰ।
ਜਿਹਨੇ ਬੇਰ ਆਕਾਸ਼ ਔਰ ਪ੍ਰਿਥਵੀ ਟਿਕਾਏ ਹੋਏ ਨੇ, ਪਰਬਤ ਵੀ ਟਿਕੇ ਹੋਏ ਨੇ, ਚਾਹੇ ਪਾਣੀ 'ਚ ਨੇ, ਆਖਰ ਖੜੇ ਤਾਂ ਵਿਚਾਲੇ ਨੇ ਨਾ ਆਕਾਸ਼ ਦੇ, ਆਕਾਸ਼ ਦੇ ਵਿਚਾਲੇ ਹੀ ਖੜੇ ਨੇ, ਪਾਣੀ ਖੜੇ ਨੇ, ਜ਼ਮੀਨ ਖੜੀ ਹੈ, ਆਕਾਸ਼ ਖੜਿਆ, ਸਭ ਕੁਝ ਟਿਕਾਇਆ ਹੋਇਆ ਉਹਨੇ, ਆਕਾਸ਼ 'ਚ ਟਿਕਾਇਆ ਹੋਇਆ ਨਾ। ਦੇਖੋ ਕਿੰਨੇ ਪਲੈਨਟ ਸਾਰੇ ਆਕਾਸ਼ ਦੇ ਵਿੱਚ ਨੇ, ਜਿਹਨੇ ਸਾਰੇ ਆਕਾਸ਼ ਦੇ ਵਿੱਚ ਧਰ ਕੇ ਰੱਖੇ ਹੋਏ ਨੇ ਔਰ ਇੱਕ ਦੂਜੇ ਨਾਲ ਟਕਰਾਉਂਦੇ ਨਹੀਂ, ਥੱਲੇ ਨੂੰ ਡਿੱਗਦੇ, ਟੰਗੇ ਹੋਏ ਨੇ, ਉੱਦਾਂ ਹੀ ਖੜੇ ਨੇ, ਕੋਈ ਰੱਸੀ ਨਹੀਂ, ਕੋਈ ਥੱਲੇ ਕੋਈ ਆਸਰਾ ਨਹੀਂ, ਟਿਕਾਏ ਹੋਏ ਨੇ। ਜਿੱਥੇ ਟਿਕਾਤੇ ਉਸ ਏਰੀਏ 'ਚ ਘੁੰਮੀ ਵੀ ਜਾਂਦੇ ਨੇ, ਇੱਧਰ ਉੱਧਰ ਨਹੀਂ ਜਾਂਦੇ। ਹਾਂ,
ਅਨਖੰਡ ਅਮੰਡ ਪ੍ਰਚੰਡ ਨਰੰ।
ਉਹ ਨਰ ਹੈ। ਨਰ ਹੁੰਦਾ ਅਸਲ ਦੇ ਵਿੱਚ ਮਨ ਕਰਕੇ ਨਰ ਹੁੰਦਾ, ਚਿੱਤ ਕਰਕੇ ਨਰਾਇਣ ਹੁੰਦਾ। ਨਰ ਵੀ ਕਹਤਾ ਉਹਨੂੰ, ਨਰ ਤਾਂ ਕਿਹਾ ਜਦੋਂ ਉਹ ਕੁਝ ਕਰ ਰਿਹਾ ਨਾ, ਕਰ ਰਿਹਾ ਮਨ ਦੇ ਲੈਵਲ ਤੇ, ਇੱਛਾ ਹੈ ਉਹਦੇ 'ਚ, ਇੱਛਾ ਨਾ ਉਹਦੇ ਮਨ ਦੇ ਵਿੱਚ, ਚਿੰਤਾ ਉਹਦੇ ਮਨ ਦੇ ਵਿੱਚ, ਤਾਂ ਉਹ ਚਿੰਤਾ ਵਾਲਾ ਪਾਸਾ ਨਰ ਹੈ। ਜਿਹੜਾ ਹੁਕਮ ਸ੍ਰਿਸ਼ਟੀ ਚਲਾ ਰਿਹਾ ਹੈ ਉਹ ਨਰ ਹੈ। ਚਿੱਤ ਕਰਕੇ ਨਰਾਇਣ ਹੈ, ਹੁਕਮ ਕਰਕੇ ਨਰ ਹੈ।
ਜਿਹੜਾ ਹੁਕਮ ਹੈ ਨਾ, ਹੁਕਮ ਮਨ ਦੇ ਵਿੱਚੋਂ ਪੈਦਾ ਹੋਇਆ, ਇੱਛਾ ਮਨ ਚੋਂ ਪੈਦਾ ਹੋਈ ਹੈ ਉਹਦੀ, ਮਨ ਦੇ ਵਿੱਚੋਂ ਇੱਛਾ ਪੈਦਾ ਹੋਈ ਹੈ ਉਹਦੇ, ਮਨ ਦੇ ਵਿੱਚ ਮਲੀਨਤਾ ਨਹੀਂ ਹੈ ਉਹਦੇ, ਇਹ ਕਿਹਾ ਹੈ ਨਾ। ਮਨ ਦੇ ਵਿੱਚ ਦੇਖੋ ਨਾ, ਮਨ ਉਹਦਾ ਹੈ, ਪ੍ਰਗਟ ਹੈ, ਕੰਮ ਕਰ ਰਿਹਾ ਹੈ, ਫੇਰ ਵੀ ਉਹਦੇ 'ਚ ਮਲੀਨਤਾ ਨਹੀਂ ਹੈ। ਸਾਡੇ ਮਨ ਦੇ ਵਿੱਚ ਮਲੀਨਤਾ ਹੁੰਦੀ ਹੈ ਜਾਂ ਪ੍ਰਗਟ ਹੁੰਦਾ, ਉਹਦੇ ਮਨ 'ਚ ਮਲੀਨਤਾ ਨਹੀਂ, ਉਹਦੇ ਮਨ 'ਚ ਪਰਉਪਕਾਰ ਹੀ ਹੁੰਦਾ। ਚਿੰਤਾ ਵੀ ਹੈ ਸਾਰਿਆਂ ਦੀ, ਸਰਬ ਕੀ ਚਿੰਤਾ ਜਿਸ ਮਨ, ਇਹਦਾ ਮਨ ਮਨ ਉਹਦਾ ਵੱਖਰਾ ਜੁੜਿਆ ਹੋਇਆ ਹੀ ਮਨ ਕੰਮ ਕਰ ਰਿਹਾ ਨਾ। ਉਹ ਹਿੱਸਾ ਨਰ ਹੈ ਜਿਹੜਾ ਹਿੱਸਾ ਸ੍ਰਿਸ਼ਟੀ ਨੂੰ ਸਾਂਭੀ ਬੈਠਾ, ਜਿਹੜਾ ਹਿੱਸਾ ਸ੍ਰਿਸ਼ਟੀ ਜਿਹੜਾ ਜਿੱਥੋਂ ਹੁਕਮ ਨਿਕਲਦਾ ਹੈ ਉਹ ਨਰ ਹੈ। ਇਸ ਕਰਕੇ ਨਰ ਕਹਤਾ ਨਾ। ਗਰਭ ਕੁੰਡਲ ਜਬ ਆਛਤ ਰੇ ਨਰ,
ਗਰਭ ਕੁੰਡਲ ਜਦ
ਗਰਭ ਕੁੰਡਲ ਦਾ ਆਛਤ।
ਫਿਰ ਇੱਥੇ ਫਿਰਦਾ ਨਹੀਂ ਹੁਕਮ। ਹੁਕਮ ਹੈ ਇਹਦੇ ਵਿੱਚ ਹੀ ਹੈ ਹੁਕਮ ਆ ਜਿਹੜੀ ਸਾਰੇ ਦੇ ਅੰਦਰ ਹੁਕਮ ਨਹੀਂ ਹੈ। ਫਿਰ ਹੁਕਮ ਅੰਦਰ ਹੈ, ਮਾਇਆ ਦੇ ਵਿੱਚ ਹੀ ਹੈ ਹੁਕਮ। ਮਾਇਆ ਦੇ ਵਿੱਚ ਰਹਿੰਦਾ ਉਹ ਅਲਿਪਤ ਹੈ ਬਸ। ਮਾਇਆ 'ਚ ਸਵਾਲ ਨਹੀਂ ਰਿਹਾ, ਸਾਰਿਆਂ ਨੂੰ ਘੜ ਨਹੀਂ ਰਿਹਾ, ਘੜੀਆਂ ਘੜੀਆਂ ਮਾਰੀਆਂ ਨਹੀਂ ਹੋ ਰਿਹਾ, ਨਰ ਨਹੀਂ ਹੈ ਉਹ।
ਆਪ ਨਰੈਣ ਕਲਾ ਧਰ ਜਗ ਮੈਂ ਪਰਵਰਿਓ।
ਹਾਂ, ਕਲਾਧਾਰ ਜਦ ਹੋਇਆ ਨਰਾਇਣ ਤਾਂ ਨਰ ਬਣ ਗਿਆ। ਜਦ ਕਲਾਧਾਰੀ ਹੈ ਨਰਾਇਣ ਤਾਂ ਹੀ ਨਰ ਬਣਿਆ। ਨਰਾਇਣ ਦੀ ਕਲਾ ਹੈ ਨਰ।
ਜਗ ਮੈਂ ਪਰਵਰਿਓ।
ਹਾਂ, ਜਿਹੜਾ ਜੱਗ ਦੇ ਵਿੱਚ ਨਰਾਇਣ ਦੀ ਕਲਾ ਹੈ, ਉਹਦਾ ਭਾਣਾ ਨਰ ਹੈ, ਨਰਾਇਣ ਨਹੀਂ ਹੈਗਾ, ਨਰ ਹੈ। ਹਾਂ ਜੀ,
ਅਨਖੰਡ ਅਮੰਡ ਪ੍ਰਚੰਡ ਨਰੰ।
ਇਹ ਬਰੀਕੀਆਂ ਨੇ ਹੁਣ ਉੱਥੇ ਨਹੀਂ ਹੈ ਬਰੀਕੀਆਂ। ਇੱਥੋਂ ਬਰੀਕੀਆਂ ਲੈ ਕੇ ਸਮਾਂ ਆਦਿ ਗੁਰੂ ਗ੍ਰੰਥ ਸਾਹਿਬ ਦੀਆਂ ਬਰੀਕੀਆਂ ਹੋਰ ਸਮਝੀ ਦੀਆਂ। ਉੱਥੇ ਦਾ ਗਿਆਨ ਇੱਥੋਂ ਲੈ ਕੇ ਉੱਥੇ ਦਾ ਗਿਆਨ ਹੋਰ ਸਮਝ ਆਉਂਦਾ, ਜ਼ਿਆਦਾ ਸਮਝ ਆਉਂਦਾ। ਜਿਹੜਾ ਆਪ ਨਾਰਾਇਣ ਕਲਾਧਾਰ ਹੈ ਜਗ ਮੈਂ ਪਰਵਰਿਓ, ਉਹ ਅਰਥ ਕਾਹਦੇ ਕਰਤੇ ਇਹਨਾਂ ਨੇ ਉਲਟ? ਆ ਨਹੀਂ ਸੀ ਪਤਾ ਇੱਥੇ ਵਾਲਾ। ਨਾਨਕ ਨੂੰ ਨਾਰਾਇਣ ਕਹਿਤਾ, ਉਹ ਨਾਨਕ ਕਿੱਥੇ ਨਾਰਾਇਣ ਹੈ?